ਕੋਣ ਪ੍ਰਸ਼ਨ ਪ੍ਰਕਾਰ ਨਾਲ 75 ਡਿਗਰੀ ਦਾ ਕੋਣ ਬਣਾਓ। ਸਭ ਤੋਂ ਪਹਿਲੇ ਨੰਬਰ ਤੇ ਇੱਕ ਰੇਖਾ ਲਓ AB, ਇਸ A ਬਿੰਦੂ ਤੇ ਪ੍ਰਕਾਰ ਦੀ ਸੂਈ ਰੱਖ ਕੇ ਚਾਪ ਲਾਓ। ਫਿਰ ਇਸ ਬਿੰਦੂ ਤੋਂ ਇੱਕ ਚਾਪ ਕੱਟੋ, ਫਿਰ ਇਸ ਬਿੰਦੂ ਤੋਂ ਅੱਗੇ ਚਾਪ ਕੱਟੋ, ਇੱਥੋਂ ਉੱਪਰ ਚਾਪ ਕੱਟੋ, ਇਸ ਬਿੰਦੂ ਤੋਂ ਵੀ ਚਾਪ ਕੱਟੋ। ਅਸੀਂ ਇਹ ਪਿਛਲੇ ਸਵਾਲਾਂ ਵਿੱਚ ਵੀ ਕੋਣ ਬਣਾ ਚੁੱਕੇ ਹਾਂ। ਤੁਹਾਨੂੰ ਪਤਾ ਹੀ ਆ ਕਿ ਇਹ ਕੋਣ 90 ਡਿਗਰੀ ਦਾ। ਹੁਣ ਅਸੀਂ ਕੀ ਕਰਨਾ, ਆਹ ਸਾਡੇ ਕੋਲ ਹੈਗਾ 60 ਡਿਗਰੀ ਦਾ ਕੋਣ। ਆਹ ਜਿਹੜਾ ਕੋਣ ਆ ਇਹ ਸਾਡੇ ਕੋਲ ਹੈਗਾ 60 ਡਿਗਰੀ ਦਾ ਕੋਣ। ਹੁਣ ਅਸੀਂ 60 ਡਿਗਰੀ ਦੇ ਕੋਣ ਦਾ ਇਸ ਬਿੰਦੂ ਤੇ ਪ੍ਰਕਾਰ ਰੱਖ ਕੇ ਚਾਪ ਲਾਵਾਂਗੇ ਔਰ 90 ਡਿਗਰੀ ਦੇ ਕੋਣ ਦਾ ਅੱਧ ਕਰਾਂਗੇ, ਤਾਂ ਸਾਡੇ ਕੋਲੇ ਕੋਣ ਕਿਹੜਾ ਬਣ ਗਿਆ? 75 ਡਿਗਰੀ ਦਾ। ਇਹ ਸਾਡੇ ਕੋਲ ਕਿਹੜਾ ਕੋਣ ਬਣ ਗਿਆ? 75 ਡਿਗਰੀ। ਪ੍ਰਸ਼ਨ 12, ਪ੍ਰਕਾਰ ਨਾਲ 105 ਡਿਗਰੀ ਦਾ ਕੋਣ ਬਣਾਓ। ਸਭ ਤੋਂ ਪਹਿਲੇ ਨੰਬਰ ਤੇ ਇੱਕ ਲਾਈਨ ਲਓ AB, ਉਸ ਦੇ ਉੱਤੇ ਚਾਪ ਲਾਓ।
ਇਸ ਬਿੰਦੂ ਤੋਂ ਕੋਣ ਕੱਟਿਆ, ਇਹ 60 ਦੀ ਚਾਪ ਆ, ਇਹ 120 ਦੀ ਚਾਪ ਆ। ਫਿਰ ਉੱਪਰ 60 ਤੇ 120 ਤੋਂ ਫਿਰ ਚਾਪਾਂ ਕੱਟੋ ਤਾਂ ਸਾਡੇ ਕੋਲ ਇਹ ਕੋਣ ਆ ਗਿਆ 90 ਡਿਗਰੀ। ਆਹ ਸਾਡੇ ਕੋਲ ਹੈਗਾ 60 ਡਿਗਰੀ। ਇਹ ਸਾਡੇ ਕੋਲ ਹੈਗਾ 120 ਡਿਗਰੀ। ਆਹ ਕਿੰਨੇ ਡਿਗਰੀ ਆ? 60 ਡਿਗਰੀ। ਇਹ 90 ਡਿਗਰੀ, ਇਹ 120 ਡਿਗਰੀ। ਹੁਣ ਤੁਸੀਂ ਆਹ 90 ਦੀ ਚਾਪ ਤੋਂ ਤੇ 120 ਦੀ ਚਾਪ ਤੋਂ ਚਾਪ ਲਾਓ। ਇਹ ਦੋਨੇ ਚਾਪਾਂ ਜਿੱਥੇ ਮਿਲਦੀਆਂ ਨੇ, ਆਹ ਸਾਡੇ ਕੋਲੇ ਕੋਣ ਬਣ ਗਿਆ 105 ਡਿਗਰੀ। ਠੀਕ ਆ। ਅੱਗੇ ਆ ਜਾਂਦਾ ਸਾਡੇ ਕੋਲੇ ਪ੍ਰਕਾਰ ਨਾਲ 120 ਡਿਗਰੀ ਦਾ ਕੋਣ ਬਣਾਓ। ਬਹੁਤ ਸੌਖਾ। ਚਾਪ ਲਾਈਨ ਖਿੱਚੀ, ਚੱਕਰ ਲਾਇਆ, ਪਹਿਲੀ ਚਾਪ ਕੱਟੀ 60 ਦੀ, 60 ਤੋਂ ਅੱਗੇ ਚਾਪ ਕੱਟੀ 120 ਦੀ। ਆਹ ਸਾਡਾ ਕੋਣ ਕਿੰਨੇ ਦਾ ਹੋ ਗਿਆ? 120 ਡਿਗਰੀ।